ਆਪਾਂ ਜੀ ਇਹ Kaju Katli ਬਣਾਈ ਹੈਗੀ, ਜਿਹੜੀ ਆਪਾਂ ਗੁੜ ਤੇ ਕਾਜੂ ਦੀ ਕਤਲੀ ਬਣਾਈ ਹੈਗੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਸਵਾਦਿਸ਼ਟ ਬਣਦੀ ਹੈਗੀ ਆ ਤੇ ਬਹੁਤ ਛੇਤੀ ਬਣ ਜਾਂਦੀ ਆ। ਹਾਂਜੀ, ਮੈਂ ਤੁਹਾਨੂੰ ਦਿਖਾਉਣੀ ਆ ਜੀ। ਦੇਖੋ ਜੀ, ਇਹਦਾ ਟੈਕਸਚਰ ਵੀ ਕਿੰਨਾ ਵਧੀਆ ਤੇ ਇਹਦੀ ਥਿਕਨੈਸ ਵੀ ਕਿੰਨੀ ਵਧੀਆ ਹੈਗੀ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਘਰ ਦੇ ਵਿੱਚ ਜ਼ਰੂਰ ਬਣਾਉਣੀ Kaju Katli, ਜਿਹੜੀ ਕਿ ਬਹੁਤ ਹੀ ਸਵਾਦਿਸ਼ਟ ਬਣਦੀ ਹੈਗੀ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਇੱਕ ਪੀਸ। ਦੇਖੋ ਜੀ, ਇਹਦਾ ਟੈਕਸਚਰ ਕਿੰਨਾ ਵਧੀਆ ਹੈਗਾ ਤੇ ਕਿੰਨੀ ਜ਼ਿਆਦਾ ਸਵਾਦਿਸ਼ਟ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਗੁੜ ਵਾਲੀ Kaju Katli. ਹਾਂਜੀ, ਆਪਾਂ ਜੀ Kaju Katli ਬਣਾਉਣ ਲਈ ਜਿਹੜਾ ਕਾਜੂ ਲਿਆ ਇਹ ਆਪਾਂ ਦੋ ਕੱਪ ਲਏ ਆ। ਆਪਣੇ ਕੋਲ ਮੈਜਰਿੰਗ ਕੱਪ ਆ, ਦੋ ਕੱਪ ਕਾਜੂ ਹੈਗਾ ਤੇ ਇੱਕ ਕੱਪ ਆਪਣੇ ਕੋਲ ਗੁੜ ਦਾ ਹੈਗਾ ਆ। ਹਾਂਜੀ, ਤੇ ਦੋ ਚਮਚੇ ਇਹਦੇ ਵਿੱਚ ਆਪਾਂ ਦੇਸੀ ਘਿਓ ਯੂਜ਼ ਕਰਾਂਗੇ ਤੇ ਥੋੜੇ ਜਿਹੇ ਆਪਾਂ ਇਲਾਇਚੀਆਂ ਫਰੈਸ਼ ਕੁੱਟ ਕੇ ਪਾਵਾਂਗੇ। ਹੁਣ ਆਪਾਂ ਜਿਹੜਾ ਆਪਣਾ ਕਾਜੂ ਆ ਜੀ, ਇਹਨੂੰ ਆਪਾਂ ਪੀਸ ਲੈਣਾ ਹੈਗਾ ਆ। ਹਾਂਜੀ, ਕਾਜੂ ਜੀ ਆਪਾਂ ਹੁਣ ਥੋੜਾ ਥੋੜਾ ਕਰਕੇ ਇਹਨੂੰ ਪੀਸ ਲੈਣਾ ਹੈਗਾ ਆ। ਇਹਨੂੰ ਆਪਾਂ ਪਲਸ ਹੌਲੀ ਹੌਲੀ ਬੰਦ ਕਰਕੇ ਇੱਦਾਂ ਸਟਾਰਟ ਸਟਾਪ ਕਰਨਾ ਹੈਗਾ, ਨਹੀਂ ਤੇ ਇਹਦਾ ਆਇਲ ਨਿਕਲ ਜਾਂਦਾ ਹੈਗਾ ਜੇ ਕੰਟੀਨਿਊ ਚਲਾਉਂਗੇ ਆਪਾਂ ਮਿਕਸੀ ਨੂੰ। ਹਾਂਜੀ, ਆਪਾਂ ਦੇਖਦੇ ਹਾਂ ਇਹਦਾ ਆਪਾਂ ਇਦਾਂ ਦਾ ਹੀ ਪਾਊਡਰ ਬਣਾਉਣਾ, ਦਰਦਰਾ ਜਿਹਾ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਇਸੇ ਤਰ੍ਹਾਂ ਆਪਣੇ ਸਾਰੇ ਕਾਜੂ ਜਿਹੜੇ ਆਪਾਂ ਪੀਸ ਲੈਣੇ ਹੈਗੇ ਆ। ਹਾਂਜੀ, ਕਾਜੂ ਵੀ ਆਪਣੇ ਜਿਹੜੇ ਆਪਾਂ ਸਾਰੇ ਪੀਸ ਲਏ ਹੈਗੇ ਆ। ਇਹਨੂੰ ਆਪਾਂ ਪਲਸ ਮੋਡ ਤੇ ਇਦਾਂ ਸਲੋ ਸਲੋ ਹੀ ਪੀਸਿਆ ਹੈਗਾ, ਨਹੀਂ ਤੇ ਇਹਨਾਂ ਦਾ ਆਇਲ ਨਿਕਲ ਜਾਂਦਾ ਆ। ਤੇ ਹੁਣ ਆਪਣੇ ਕੋਲ ਜਿਹੜਾ ਗੁੜ ਹੈਗਾ, ਉਹਨੂੰ ਆਪਾਂ ਚਾਣੀ ਬਣਾ ਕੇ ਤੇ ਵਿੱਚ ਆਪਣਾ ਜਿਹੜਾ ਪਾਊਡਰ ਆ ਕਾਜੂ ਦਾ, ਇਹ ਆਪਾਂ ਪਾ ਦੇਣਾ ਹੈਗਾ। ਬਹੁਤ ਈਜ਼ੀ ਰੈਸਪੀ ਹੈਗੀ ਆ ਜੀ ਇਹ। ਹਾਂਜੀ, ਹੁਣ ਜੀ ਆਪਾਂ ਪਤੀਲਾ ਲੈ ਕੇ ਸਟੋਵ ਨੂੰ ਔਨ ਕਰ ਲਿਆ ਆ। ਇਹਦੇ ਵਿੱਚ ਆਪਣੇ ਕੋਲ ਜਿਹੜੇ ਦੋ ਕੱਪ ਕਾਜੂ ਦੇ ਸੀ, ਇੱਕ ਕੱਪ ਹੀ ਆਪਣੇ ਕੋਲੇ ਗੁੜ ਦਾ ਹੈਗਾ ਆ। ਇਹਨੂੰ ਆਪਾਂ ਮੈਲਟ ਕਰ ਲੈਣਾ, ਚਾਣੀ ਬਣਾ ਲੈਣੀ ਹੈਗੀ ਆ। ਦੋ ਚਮਚੇ ਆਪਾਂ ਇਹਦੇ ਵਿੱਚ ਪਾਣੀ ਦੇ ਪਾਵਾਂਗੇ। ਹੌਲੀ ਹੌਲੀ ਆਪਾਂ ਇਹਨੂੰ ਹਿਲਾਈ ਜਾਣਾ, ਇਹਨੂੰ ਆਪਾਂ ਇੱਕ ਤਾਰ ਦੀ ਚਾਣੀ ਬਣਾ ਲੈਣੀ ਆ। ਗੁੜ ਜੀ ਆਪਣਾ ਹੁਣ ਮੈਲਟ ਹੋ ਗਿਆ ਆ। ਇਹਨੂੰ ਆਪਾਂ ਚੈੱਕ ਕਰਕੇ ਦੇਖਣਾ ਹੈਗਾ ਆ, ਕਿਉਂਕਿ ਇਹਨੂੰ ਆਪਾਂ ਦੇਖਣਾ ਵੀ ਆਪਣੇ ਤਾਰ ਬਣਦੀ ਹੈ। ਥੋੜਾ ਠੰਡਾ ਕਰਕੇ ਆਪਾਂ ਇਦਾਂ ਹੱਥ ਤੇ ਲਾ ਕੇ ਇਦਾਂ ਜੀ ਇਹਦੀ ਇੱਕ ਤਾਰ ਬਣਨੀ ਚਾਹੀਦੀ ਆ। ਦੇਖੋ ਜੀ, ਬਹੁਤ ਵਧੀਆ ਤਾਰ ਬਣਦੀ ਹੈਗੀ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਇਲਾਇਚੀ ਪਾਊਡਰ ਪਾ ਦੇਣਾ ਹੈਗਾ ਆ। ਇਹ ਇਲਾਇਚੀਆਂ ਹੈਗੀਆਂ ਆਪਣੇ ਕੋਲੇ ਫਰੈਸ਼ ਕੁੱਟੀਆਂ ਹੈਗੀਆਂ, ਇਹਦੇ ਵਿੱਚ ਹੀ ਆਪਾਂ ਉਹ ਮਿਕਸ ਕਰ ਦੇਣੀਆਂ ਹੈਗੀਆਂ। ਨਾਲ ਹੀ ਆਪਣੇ ਕੋਲ ਜਿਹੜਾ ਹੈਗਾ ਆਪਣੇ ਕੋਲੋਂ ਕਾਜੂ ਜਿਹੜਾ ਪੀਸਿਆ ਹੈਗਾ ਆ, ਇਹ ਆਪਾਂ ਜੀ ਸਾਰਾ ਇਦਾਂ ਦਾ ਕਾਜੂ ਦਾ ਪਾਊਡਰ ਬਣਾਇਆ ਹੈਗਾ ਆ, ਬਹੁਤ ਫਾਈਨ ਨਹੀਂ ਕਰਨਾ। ਇਹ ਸਾਰਾ ਹੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈਗਾ। ਹਾਂਜੀ, ਇਹਨੂੰ ਆਪਾਂ ਹਿਲਾਈ ਜਾਣਾ ਆ ਤੇ ਬਹੁਤ ਸਲੋ ਹੀਟ ਤੇ ਬਣਾਉਣਾ ਹੈਗਾ ਆ, ਜ਼ਿਆਦਾ ਹਾਈ ਨਹੀਂ ਕਰਨਾ। ਚਾਰ ਤੋਂ ਪੰਜ ਮਿੰਟ ਆਪਾਂ ਇਹਨੂੰ ਇੱਦਾਂ ਜਿੱਦਾਂ ਇਹਦੀ ਡੋ ਵਾਂਗੂ ਬਣਾਉਣਾ ਹੈਗਾ, ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਕੰਟੀਨਿਊ ਆਪਾਂ ਇਹਨੂੰ ਹਿਲਾਈ ਜਾਣਾ ਹੈਗਾ ਆ। ਦੋ ਚਮਚੇ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਗੁੜ ਨੂੰ ਤੇ ਇਹਨੂੰ ਕਾਜੂ ਨੂੰ ਮਿਕਸ ਕਰ ਦੇਣਾ ਆ, ਜਿੰਨਾ ਚਿਰ ਇਹ ਡੋ ਵਾਂਗੂ ਨਹੀਂ ਬਣਦਾ ਹੈਗਾ। ਹਾਂਜੀ, ਗੁੜ ਤੇ ਕਾਜੂ ਆਪਣਾ ਜੀ ਮਿਕਸ ਹੋ ਗਿਆ। ਇਹਦੇ ਵਿੱਚ ਆਪਾਂ ਜਿਹੜੇ ਦੋ ਚਮਚੇ ਆਪਾਂ ਘਿਓ ਦੇ ਪਾਉਣੇ ਹੈਗੇ ਆ, ਇੱਕ ਆਪਾਂ ਹੁਣ ਪਾ ਦੇਣਾ, ਥੋੜ੍ਹਾ ਜਿਹਾ ਆਪਾਂ ਫਿਰ ਬਾਅਦ ਦੇ ਵਿੱਚ ਇੱਕ ਚਮਚਾ ਹੋਰ ਪਾਵਾਂਗੇ।
ਹੁਣ ਕੰਟੀਨਿਊ ਆਪਾਂ ਇਹਨੂੰ ਥੋੜਾ ਪਕਾਉਣਾ ਹੈਗਾ ਆ, ਡੋ ਬਣਾਉਣੀ ਹੈਗੀ ਜਿੰਨਾ ਚਿਰ ਇਹ ਨਹੀਂ ਡਰਾਈ ਹੁੰਦਾ ਹੈਗਾ। ਤੇ ਬਾਅਦ ਦੇ ਵਿੱਚ ਆਪਾਂ ਫਿਰ ਇਹਨੂੰ ਜਮਾ ਦੇਣਾ ਜਾਂ ਵੇਲ ਲੈਣਾ ਹੈਗਾ। ਹਾਂਜੀ, ਆਪਣਾ ਜਿਹੜਾ ਮਿਸ਼ਰਣ ਹੈਗਾ ਆ, ਇਹਨੂੰ ਆਪਾਂ ਕੰਟੀਨਿਊ ਇਦਾਂ ਹਿਲਾਈ ਜਾਣਾ ਆ। ਇਹਨੂੰ ਆਪਾਂ ਦੋ ਤੋਂ ਤਿੰਨ ਮਿੰਟ ਹਜੇ ਹੋਰ ਪਕਾਵਾਂਗੇ। ਥੋੜਾ ਜਿਹਾ ਆਪਾਂ ਇਹਨੂੰ ਸੰਘਣਾ ਕਰਨਾ। ਬਾਅਦ ਦੇ ਵਿੱਚ ਆਪਾਂ ਕੋਈ ਵੀ ਬਟਰ ਪੇਪਰ ਲੈ ਲੈਣਾ, ਉਹਦੇ ਉੱਤੇ ਘਿਓ ਲਾ ਕੇ ਤੇ ਫਿਰ ਆਪਾਂ ਉਹਨੂੰ ਉਹਦੇ ਉੱਤੇ ਇਹਨੂੰ ਵੇਲ ਲੈਣਾ ਹੈਗਾ ਪਾ ਕੇ ਠੰਡਾ ਕਰਕੇ, ਜਿੱਦਾਂ ਜਦੋਂ ਹਜੇ ਡੋ ਦੇ ਰੂਪ ਵਿੱਚ ਆ ਗਿਆ। ਦੋ ਤਿੰਨ ਮਿੰਟ ਹੋਰ ਆਪਾਂ ਇੱਥੇ ਪਕਾਵਾਂਗੇ ਇਹਨੂੰ। ਆਪਣਾ ਜੀ Kaju katli ਦਾ ਮਿਸ਼ਰਣ ਜਿਹੜਾ ਰੈਡੀ ਹੋ ਗਿਆ ਆ। ਹੁਣ ਆਪਾਂ ਸਟੋਵ ਨੂੰ ਬੰਦ ਕਰ ਦੇਣਾ, ਇਦਾਂ ਦਾ ਹੀ ਹੋਣਾ ਚਾਹੀਦਾ। ਹੁਣ ਆਪਾਂ ਇਹਨੂੰ ਜਿਹੜਾ ਆਹ ਪੇਪਰ ਦੇ ਉੱਤੇ ਘਿਓ ਲਾ ਕੇ ਰੱਖਿਆ ਬਟਰ ਪੇਪਰ ਦੇ, ਇਹਦੇ ਉੱਪਰ ਇਹਨੂੰ ਪਾ ਕੇ ਤੇ ਫਿਰ ਠੰਡਾ ਕਰਕੇ ਆਪਾਂ ਥੋੜਾ ਜਿਹਾ ਇਹਨੂੰ ਜਿੱਦਾਂ ਮਲ ਲੈਣਾ ਹੈਗਾ ਆ, ਡੋ ਵਾਂਗੂ ਹੋਰ ਸੌਫਟ ਕਰ ਲੈਣਾ ਹੈਗਾ ਆ। ਸਟੋਵ ਨੂੰ ਆਪਾਂ ਕਰ ਦੇਣਾ ਬੰਦ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਕੱਢ ਲੈਣਾ ਹੈਗਾ। ਹਾਂਜੀ, ਇਹਨੂੰ ਥੋੜੀ ਦੇਰ ਆਪਾਂ ਨੂੰ ਠੰਡਾ ਕਰਨਾ ਪੈਣਾ ਆ। ਬਾਅਦ ਦੇ ਵਿੱਚ ਇਹਦੇ ਉੱਤੇ ਹਜੇ ਥੋੜ੍ਹਾ ਜਿਹਾ ਰਹਿਣ ਦੇਣਾ, ਤਾਂ ਬਾਅਦ ਤੇ ਆਪਾਂ ਪੇਪਰ ਦੇ ਨਾਲ ਫਿਰ ਇਹਨੂੰ ਇੱਦਾਂ ਕਰਕੇ ਜਿੱਦਾਂ ਇਹਨੂੰ ਤਾਂ ਫਿਰ ਥੋੜ੍ਹਾ ਜਿਹਾ ਸੌਫਟ ਹੋਰ ਇਸ ਤਰ੍ਹਾਂ ਕਰ ਲੈਣਾ ਹੈਗਾ। ਹਜੇ ਥੋੜ੍ਹਾ ਗਰਮ ਹੈਗਾ, ਇਸ ਤਰ੍ਹਾਂ ਰਹਿਣ ਦੇਣਾ। ਹਾਂਜੀ, ਆਪਣਾ ਜੀ ਇਹ ਜਿਹੜਾ ਮਿਸ਼ਰਣ ਹੈਗਾ ਹੁਣ ਠੰਡਾ ਹੋ ਗਿਆ ਥੋੜ੍ਹਾ ਜਿਹਾ। ਇਹਨੂੰ ਆਪਾਂ ਪੇਪਰ ਦੇ ਉੱਤੇ ਇੱਦਾਂ ਟਰਨ ਕਰਕੇ ਨਾ ਦੋਨੇ ਤਿੰਨੇ ਸਾਈਡਾਂ ਨੂੰ ਥੋੜ੍ਹਾ ਜਿਹਾ ਇਹਨੂੰ ਆਪਾਂ ਡੋ ਵਾਂਗੂ ਜਿੱਦਾਂ ਹੋਰ ਸੌਫਟ ਕਰਨਾ ਇਹਨੂੰ ਮਲ ਕੇ, ਕਿਉਂਕਿ ਗਰਮੀਆਂ ਨੇ ਤਾਂ ਆਪਾਂ ਹੱਥ ਨਾਲ ਨਹੀਂ ਕਰ ਸਕਦੇ ਹੈਗੇ, ਪੇਪਰ ਨਾਲ ਕਰਨਾ ਪੈਂਦਾ। ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਫਿਰ ਵੇਲ ਲੈਣਾ ਹੈਗਾ ਜਿੱਦਾਂ ਦੀ ਤੁਸੀਂ ਕਤਲੀ ਬਣਾਉਣੀ ਹੈਗੀ ਆ। ਇਹਦੇ ਨਾਲ ਫਿਰ ਥੋੜ੍ਹਾ ਜਿਹਾ ਇਹ ਹੋਰ ਹੋ ਜਾਂਦੀ ਆ ਡੋ, ਜਿੱਦਾਂ ਸਖਤ ਹੋ ਜਾਂਦੀ ਆ। ਥੋੜ੍ਹਾ ਜਿਹਾ ਗਰਮੀ ਕਰਕੇ ਹੱਥ ਨਾਲ ਨਹੀਂ ਹੁੰਦਾ ਹੈਗਾ। ਹਾਂਜੀ ਜੀ, ਹੁਣ ਆਪਾਂ ਇਹਨੂੰ ਕਾਫੀ ਇਹਨੂੰ ਇੱਦਾਂ ਉਲਟਾ ਪੁਲਟਾ ਕਰਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਮਲ ਲਿਆ ਹੈਗਾ। ਤੇ ਹੁਣ ਤੁਸੀਂ ਇਹਦੇ ਉੱਤੇ ਇੱਕ ਪੇਪਰ ਰੱਖ ਲੈਣਾ ਹੈ, ਉਹਨੂੰ ਵੀ ਥੋੜ੍ਹਾ ਜਿਹਾ ਤੁਸੀਂ ਦੇਸੀ ਘਿਓ ਲਗਾ ਲੈਣਾ ਜਾਂ ਤੇਲ ਲਗਾ ਲੈਣਾ, ਆਇਲ, ਤੇ ਫਿਰ ਇਹਨੂੰ ਆਪਾਂ ਵੇਲ ਸਕਦੇ ਹਾਂ। ਜਿੱਧਰ ਨੂੰ ਵੀ ਤੁਸੀਂ ਜਿੰਨੀ ਕੁ ਵੀ Kaju katli ਬਣਾਉਣੀ ਹੈਗੀ, ਵੇਲਣੇ ਨੂੰ ਵੀ ਮੇਕ ਸ਼ੋਰ ਤੁਸੀਂ ਲਾ ਲੈਣਾ ਹੈ ਘਿਓ। ਜਿੱਡੀ ਵੀ ਤੁਸੀਂ ਇਹਦੀ ਥਿਕਨੈਸ ਰੱਖਣੀ ਹੈ, ਤੁਸੀਂ ਪੇਪਰ ਚੱਕ ਕੇ ਦੇਖ ਸਕਦੇ ਆ, ਬਾਹਲੀ ਪਤਲੀ ਕਰਨੀ ਹੈ, ਥਿਨ ਕਰਨੀ ਹੈ ਜਾਂ ਥੋੜ੍ਹੀ ਮੋਟੀ ਰੱਖਣੀ ਹੈ। ਥੋੜ੍ਹਾ ਜਿਹਾ ਆਪਾਂ ਇਹਨੂੰ ਇਸ ਤਰ੍ਹਾਂ ਦੇਖ ਸਕਦੇ ਹੈਗੇ ਆ, ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਵੇਲ ਸਕਦੇ ਹੈਗੇ ਆ। ਇਹਨੂੰ ਜੀ ਵੇਲ ਕੇ ਆਪਾਂ ਫਿਰ ਇੱਕ ਘੰਟਾ ਇੱਥੇ ਕਾਊਂਟਰ ਤੇ ਰਹਿਣ ਦੇਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਐਨ ਸਖਤ ਜੰਮ ਗਈ ਤੇ ਫਿਰ ਆਪਾਂ ਇਹਦੇ ਜਿੱਦਾਂ ਦੇ ਪੀਸਸ ਕੱਟਣੇ ਆ, ਕੱਟ ਸਕਦੇ ਹੈਗੇ ਆ।
ਆਪਣੀ ਜਿਹੜੀ ਕਾਜੂ ਕਤਲੀ ਹੈਗੀ ਆ, ਇਹਨੂੰ ਆਪਾਂ ਦੋ ਘੰਟੇ ਲਈ ਇਦਾਂ ਓਵਰ ਕਾਊਂਟਰ ਤੇ ਰੱਖਿਆ ਸੀਗਾ। ਹੁਣ ਜੀ ਇਹ ਬਹੁਤ ਸੋਹਣੀ ਜੰਮ ਗਈ ਹੈਗੀ ਆ ਤੇ ਇਹਦੇ ਥੱਲੇ ਜਿਹੜਾ ਆਪਣਾ ਪੇਪਰ ਰੱਖਿਆ ਸੀਗਾ, ਇਹਨੂੰ ਆਪਾਂ ਹੁਣ ਕੱਢ ਸਕਦੇ ਹੈਗੇ ਆ ਤੇ ਇਹਦੇ ਜੀ ਪੀਸਸ ਆਪਾਂ ਕੱਟ ਲੈਣੇ ਹੈਗੇ ਆ। ਬਹੁਤ ਵਧੀਆ ਜੀ ਇਹ ਕਾਜੂ ਕਤਲੀ ਬਣੀ ਹੈਗੀ ਆ ਗੁੜ ਵਾਲੀ ਤੇ ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀ ਆ। ਹੁਣ ਜੀ ਇਹਦੇ ਉੱਤੇ ਤੁਸੀਂ ਜੇ ਵਰਕ ਲਗਾਉਣੇ ਆ, ਵਰਕ ਲਗਾ ਸਕਦੇ, ਜੇ ਤੁਸੀਂ ਕੋਈ ਡਰਾਈ ਫਰੂਟ ਪਾਉਣਾ ਹੈ, ਤੁਸੀਂ ਉਹਦੇ ਨਾਲ ਵੀ ਇਹਨੂੰ ਗਾਰਨਿਸ਼ ਕਰ ਸਕਦੇ ਆ। ਹਾਂਜੀ, ਮੈਂ ਥੋੜੇ ਜਿਹੇ ਇਹ ਹਾਂਜੀ ਆਪਾਂ ਜੀ ਹੁਣ ਇਹਦੇ ਉੱਤੇ ਥੋੜੇ ਜਿਹਾ ਵਰਕ ਲਾਉਣੇ ਹੈਗੇ ਆ। ਜੇ ਤੁਸੀਂ ਨਹੀਂ ਵੀ ਲਾਉਣੇ ਆ, ਤੁਸੀਂ ਇਹ ਵਾਲਾ ਪਾਰਟ ਸਕਿਪ ਕਰ ਸਕਦੇ ਹੈਗੇ ਆ, ਵਿਦਆਊਟ ਵਰਕ ਤੋਂ ਵੀ ਤੁਸੀਂ ਖਾ ਸਕਦੇ ਹੈਗੇ ਆ। ਥੋੜੀ ਜਿਹੀ ਇਹਦੇ ਨਾਲ ਜੀ ਇਹਦੀ ਲੁੱਕ ਹੋਰ ਵੀ ਵਧੀਆ ਲੱਗਦੀ ਹੈਗੀ ਆ। ਜਿੰਨੇ ਕਿ ਵੀ ਤੁਸੀਂ ਲਾਉਣੇ ਹੈਗੇ, ਲਾ ਸਕਦੇ ਹੈਗੇ ਆ। ਆਪਾਂ ਜੀ ਇਹਦੇ ਜਿੱਦਾਂ ਦੇ ਵੀ ਹੁਣ ਪੀਸਸ ਕੱਟਣੇ ਹੈਗੇ, ਆਪਾਂ ਸਕੁਏਅਰ ਕੱਟਣੇ ਆ, ਜਿੱਦਾਂ ਦੇ ਵੀ ਤੋਂ ਕੱਟ ਸਕਦੇ ਹੈਗੇ ਆ। ਕੰਟੀਨਿਊ ਆਪਣੇ ਸਾਰੇ ਜਿਹੜੇ ਵਰਕ ਹੈਗੇ ਆਪਾਂ ਲਾ ਲੈਣੇ ਆ। ਆਪਣੇ ਜੀ ਇਹ ਸਾਰੇ ਵਰਕ ਜਿਹੜੇ ਆਪਾਂ ਲਾ ਦਿੱਤੇ ਹੈਗੇ ਜਿੰਨੇ ਕੁ ਲਾਉਣੇ ਸੀਗੇ। ਹੁਣ ਆਪਾਂ ਇਹਨਾਂ ਦੇ ਪੀਸਿਸ ਕੱਟ ਸਕਦੇ ਹੈਗੇ ਜਿੱਦਾਂ ਦੇ ਵੀ ਆਪਾਂ ਕੱਟਣੇ ਹੈਗੇ ਆ। ਤੇ ਜੀ ਆਪਾਂ ਬਹੁਤ ਜ਼ਿਆਦਾ ਥਿਨ ਨਹੀਂ ਬਣਾਈ ਹੈਗੀ, ਜ਼ਿਆਦਾ ਮੋਟੀ ਨਹੀਂ ਬਣਾਈ ਹੈਗੀ। ਲਾਸਟ ਵਾਲਾ ਪੀਸ ਆਪਾਂ ਇੱਦਾਂ ਹੀ ਲਾ ਦੇਣਾ ਹੈਗਾ ਇਹਦਾ। ਜਿੱਦਾਂ ਦੇ ਵੀ ਆਪਾਂ ਪੀਸਸ ਕੱਟਣੇ ਹੈਗੇ, ਆਪਾਂ ਜੀ ਕੱਟ ਸਕਦੇ ਹੈਗੇ ਆ। ਥੋੜੇ ਜਿਹੇ ਹਾਂਜੀ ਇਹ ਸੌਫਟ ਹੈ ਕਿ ਜਿੱਦਾਂ ਜਿੱਦਾਂ ਪਈ ਜਾਂਦੇ ਹਾਰਡ ਹੋ ਜਾਣਾ ਤੇ ਆਪਾਂ ਕੰਟੀਨਿਊ ਇਹਦੇ ਸਾਰੇ ਪੀਸ ਕੱਟ ਲੈਣੇ ਹੈਗੇ। ਆਪਾਂ ਜੀ ਜਿਹੜੀ ਆਪਣੀ ਕਾਜੂ ਕਤਲੀ ਆ, ਇਹ ਕੱਟ ਲਈ ਆ। ਆਪਾਂ ਬਹੁਤ ਹੀ ਛੋਟੇ ਛੋਟੇ ਪੀਸ ਬਣਾਏ ਹੈਗੇ ਤਿੰਨ ਜਿਹੜੇ ਹੈਗੇ ਆ। ਹੁਣ ਆਪਾਂ ਇਹਦੀਆਂ ਜਿਹੜੀਆਂ ਸਾਈਡਾਂ ਹੈਗੀਆਂ, ਇਹਨੂੰ ਲਾ ਦੇਣਾ ਨਾਲੋਂ, ਕਿਉਂਕਿ ਇਹਨਾਂ ਨੂੰ ਆਪਾਂ ਫਿਰ ਐਕਸਟਰਾ ਉੱਦਾਂ ਰੱਖ ਸਕਦੇ ਹੈਗੇ ਆ। ਜਿਹੜੇ ਫੁੱਲ ਪੀਸਸ ਹੈਗੇ ਆਪਾਂ ਉਹ ਕੱਟ ਲੈਣੇ ਆ। ਜੀ ਬਹੁਤ ਹੀ ਵਧੀਆ ਦੇਖੋ ਜੀ ਬਣੀ ਹੈਗੀ ਆ ਕਾਜੂ ਕਤਲੀ ਗੁੜ ਵਾਲੀ ਜਿਹੜੀ, ਤੇ ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀ ਆ। ਹੁਣ ਆਪਾਂ ਇਹਨੂੰ ਚੱਕ ਕੇ ਜੀ ਪਲੇਟ ਦੇ ਵਿੱਚ ਇੱਦਾਂ ਪਾ ਲੈਣੀ ਹੈਗੀ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਘਰ ਦੇ ਵਿੱਚ ਹੀ ਕਾਜੂ ਕਤਲੀ ਬਣਾਉਣੀ, ਜਿਹੜੀ ਕਿ ਬਹੁਤ ਵਧੀਆ ਬਣਦੀ ਆ। ਮੋਸਟ ਗੁੜ ਵਾਲੀ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈਗੀ ਆ ਤੇ ਬਹੁਤ ਹੀ ਛੇਤੀ ਬਣ ਜਾਂਦੀ ਜੀ, ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਪੰਜ ਤੋਂ ਸੱਤ ਮਿੰਟ ਹੀ ਇਹਨੂੰ ਪਕਾਉਣਾ ਹੁੰਦਾ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਬਹੁਤ ਛੇਤੀ ਬਣ ਜਾਂਦੀ ਹੈਗੀ ਆ। ਇਸ ਤਰ੍ਹਾਂ ਆਪਾਂ ਸਾਰੀ ਜੀ ਮਠਿਆਈ ਜਿਹੜੀ ਪਲੇਟ ਦੇ ਵਿੱਚ ਪਾ ਲੈਣੀ ਆ। ਤੇ ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਕਾਜੂ ਕਤਲੀ ਦੀ, ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।